ਇਹਦਾ ਕਿਰਪਾਨ ਕੱਢ ਦੇ ਮੇਰੇ ਸਾਲੇ ਦੇ ਢਿੱਡ ਵਿੱਚ।
ਸਾਡੀਆਂ ਕੁੜੀਆਂ ਕਮੇਟੀ ਤਾਂ ਛੋਟੀ ਜਿਹੀ ਕੁੜੀ
ਇਹ ਬੰਦਾ ਬਲਤਕਾਰੀ ਆ।
ਬਲਤਕਾਰੀ ਇਹ ਬਲਤਕਾਰੀ ਆ।
ਦੇਖੋ। ਨਾ ਨਾ, ਰਹਿਣ ਦੋ, ਰਹਿਣ ਦੋ ਬਸ।
ਬਸ ਇਹ ਕੁੜੀ ਕੁੜੀਆਂ ਛੋਟੇ ਛੋਟੇ ਨਾਲ ਬਲਾਤਕਾਰ ਕੀਤਾ ਜੀ ਇਹਨੇ।
ਨਾਲ ਇਹਨਾਂ ਨੇ ਬਲਾਤਕਾਰ ਇਹ ਜਿਹੜੇ ਮੁਲਾਜ਼ਮ ਹੈ ਇਹ ਇੱਥੋਂ ਦੇ।
ਬਲਾਤਕਾਰ ਕੀਤਾ ਨੇ, ਬਹੁਤ ਬੇਅਦਬੀ ਹਰਦੀਪ ਹੈ ਜੀ ਮੇਰਾ ਨਾਮ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਰਦੀਪ ਜੀ, ਕੀ ਮਾਮਲਾ ਕੀ ਹੈ? ਕੀ ਉਹ ਇਕੱਠੇ ਹੋਏ ਹਸਪੀਟਲ 'ਚ, ਕੀ ਮਾਮਲਾ ਕੀ ਹੈ?
ਛੋਟੀ ਜੀ ਬੇਟੀ ਹੈ, ਬਾਰਾਂ ਕੁ ਸਾਲ ਦੀ ਹੈਗੀ, ਉਹਦਾ ਕੀ ਰੇਪ ਹੋਇਆ, ਬਲਾਤਕਾਰ, ਤੇ ਨਾ ਸ਼ੇਰਪੁਰ, ਆਪਣਾ ਥਾਣੇ ਵਾਲਾ ਪਿੰਡ ਸ਼ੇਰਪੁਰ ਹੈ ਜੀ ਉੱਥੇ, ਕਿਉਂਕਿ ਮੇਰੀ ਗੁੜੀਆ ਸੀਗੀ, ਬੁੜੀ ਨਾਲ ਗਈ ਸੀ ਦਵਾਈ ਲੈਣੇ ਬਾਜ਼ਾਰ 'ਚ ਡਾਕਟਰ ਤੇ। ਬੇਬੇ ਆ ਮੇਰੀ ਦਾਦੀ ਹੈਗੀ, ਉਹਦੇ ਨਾਲ ਗਈ ਹੋਈ ਸੀਗੀ ਬਾਜ਼ਾਰ 'ਚੋਂ, ਕਿਉਂਕਿ ਉਹਨੂੰ ਸਮਝ ਤਾਂ ਹੈ ਨਹੀਂ ਗੀ, ਗੁੰਗੀ ਹੈਗੀ, ਗੁੰਗੀ ਹੈਗੀ, ਮੂੰਹ ਤੋਂ ਬ- ਕੰਨਾਂ ਤੋਂ ਬਹਿਰੀ ਹੈਗੀ, ਥੋੜੀ ਸਮਝ ਘੱਟ ਹੈਗੀ, ਕਿਉਂਕਿ ਉਹਨੂੰ ਐਸੀ ਜ਼ਿਆਦਾ ਬੰਦਿਆਂ ਲਈ ਸੂਝ ਬੂਝ ਹੈ ਨਹੀਂ ਗੀ। ਤੇ ਉਹ ਕਿਉਂਕਿ ਉਹ ਲੱਗ ਹੋ ਗਈ, ਬੁੜੀ ਦੇ ਧਿਆਨ 'ਚ ਨਾ ਰਹੀ, ਉਹ ਮੁੜ ਕੇ ਕਿਸੇ ਉਹਲੇ ਹੋ ਗਈ। ਮੁੜ ਕੇ ਉਹ ਮੁੰਡੇ ਸਾਗਾ ਉਹਦਾ ਟਾਈਮ ਲੱਗਿਆ, ਬੁੜੀ ਦਾ ਗਾਂਹ ਲੱਭਦੀ ਰਹਿ ਗਈ, ਬੁੜੀ ਨੇ ਕਿਹਾ ਘਰੇ ਬਾਗੀ ਉਹ। ਉਹ ਮੁੜ ਕੇ ਜਦੋਂ ਉਹਨੇ ਫਿਰ ਮੁੜ ਕੇ ਕਦੇ ਉਹਨੇ ਕੱਲੀ ਦਾ ਫਾਇਦਾ ਚੱਕ ਕੇ, ਕਦੇ ਉਹਨੇ ਕਿੰਨੇ ਕੱਲੀ ਨੂੰ ਚੱਕ ਕੇ ਲੈ ਗਿਆ। ਖਾਣ ਪੀਣ ਦੇ ਥੋੜੀ ਜਿਹੀ ਬੁੱਧੀ ਘੱਟ ਹੈ, ਲਾਲਚ ਹੈ, ਖਾਣ ਪੀਣ ਦੇ ਉਹਨੂੰ ਲਾਲਚ ਲੈ ਗਿਆ। ਬਾਕੀ ਉਹਨੂੰ ਸਕੂਟਰੀ ਤੇ ਬਿਠਾ ਕੇ ਐਕਟਿਵਾ ਤੇ ਬੜੀ ਜ਼ਰੂਰ ਤੇ ਲੈ ਗਿਆ ਜੀ ਉਹਨਾਂ ਨੂੰ ਲਿਜਾ ਕੇ। ਤੇ ਉੱਥੇ ਫਿਰ ਮਤਲਬ ਮੈਂ ਜਾ ਕੇ ਥੋੜ੍ਹਾ ਜਿਹਾ ਮੈਨੂੰ ਵੀ ਧਿਆਨ ਹੋਇਆ, ਕਦੇ ਕੁੜੀ ਤੇਰੀ ਥੋੜ੍ਹੀ ਜਿਹੀ ਕੋਈ ਬੰਦਾ ਲਈ ਜਾਂਦਾ ਹੈਗਾ, ਤੇ ਮੈਂ ਉਹਨਾਂ ਦਾ ਪਿੱਛਾ ਕੀਤਾ, ਜਾ ਕੇ ਉੱਥੇ ਦੇਖਿਆ, ਉੱਥੇ ਜਾ ਕੇ ਬਹੁਤ ਬੁਰੀ ਕੁੜੀ ਦੀ ਹਾਲਤ ਹੋਈ ਸੀਗੀ। ਬਾਕੀ ਜਿਹੜੇ ਬੰਦਿਆਂ ਨੇ ਵੀ ਫੜਿਆ ਹੈਗਾ ਸੀ ਉੱਥੇ, ਮੁੰਡੇ ਵੀ ਨੇ ਬੱਕਰੀਆਂ ਵਾਲੇ ਤੇ ਕਮੇਟੀ ਵਾਲਿਆਂ ਨੇ, ਮੁੰਡਿਆਂ ਨੇ, ਉਹਨਾਂ ਨੇ ਗ੍ਰਿਫਤਾਰ ਕਰਾਇਆ ਹੈਗਾ, ਪਿੰਡ ਵਾਲਿਆਂ ਮੁੰਡਿਆਂ ਨੇ ਕਿ ਰਲ ਕੇ, ਤੇ ਉਹਨਾਂ ਨੇ ਬਹੁਤ ਬੇਨਜਾਇਜ਼ੀ ਕੀਤੀ ਜੀ ਕੁੜੀ ਨਾਲ।
ਜਿਹੜੇ ਜਿਹੜੇ ਵਿਅਕਤੀ ਨੇ ਧੱਕਾ ਕੀਤਾ, ਕੌਣ ਤੇ ਵਿਅਕਤੀ, ਕਿੱਥੋਂ ਤੇ ਉਹ?
ਬੰਦੇ ਕੌਣ ਸੀਗੇ ਉਹ?
ਉਹ ਸ਼ੇਰਪੁਰੋਂ ਆਏ ਜੀ, ਉਹ ਮੁੰਡਾ ਸ਼ੇਰਪੁਰ ਤੋਂ ਆਇਆ, ਪੈਟਰੋਲ ਪੰਪ ਲਵੇ ਘਰ ਆ ਉਹਦਾ ਕੋਈ ਉੱਥੇ ਸ਼ੇਰਪੁਰ ਚ।
ਕੀ ਨਾਮ ਨੂਮ ਕੁਛ ਉਹਦਾ?
ਨਾਮ ਤਾਂ ਉਹਦਾ ਪਤਾ ਨਹੀਂ ਜੀ ਮੈਨੂੰ ਵੈਸੇ।
ਕਿੰਨਾ ਦਾ?
ਹੈਗੀ ਹੈ ਮੁੰਡੇ ਦੀ?
ਸ਼ਿੰਦਰਪਾਲ ਨਾਮ ਆ ਜੀ।
ਸ਼ਿੰਦਰਪਾਲ ਹੈ, ਸ਼ਿੰਦਰਪਾਲ ਨਾਮ, ਸ਼ਿੰਦਰਪਾਲ ਹੈ ਸ਼ਾਇਦ ਨਾਮ।
ਕੀ ਪੁਲਿਸ ਪ੍ਰਸ਼ਾਸਨ ਨੇ ਕੋਈ ਤੁਹਾਡੀ ਸੁਣੀ ਕਿ ਨਹੀਂ?
ਪੁਲਿਸ ਪ੍ਰਸ਼ਾਸਨ ਜੀ ਕਹਿੰਦੀ ਗ੍ਰਿਫਤਾਰ ਕਰਿਆ ਹੋਇਆ ਹੈਗਾ। ਬਾਕੀ ਪੁਲਿਸ ਪ੍ਰਸ਼ਾਸਨ ਤਾਂ ਦੇਖੋ ਹੁਣ ਮੈਂ ਤਾਂ ਗੁਜ਼ਾਰਿਸ਼ ਸਾਰੇ ਅੱਗੇ, ਜਨਤਾ ਅੱਗੇ, ਮੀਡੀਆ ਅੱਗੇ ਹੀ ਬੇਨਤੀ ਕਰਦਾ ਜੀ, ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਉਹਨੂੰ ਕਿਉਂਕਿ ਰੇਤੀਆਂ ਬੇਟੀਆਂ ਹਰੇਕ ਦੀਆਂ ਹੈਗੀਆਂ, ਕਿਉਂਕਿ ਇਹੋ ਜਿਹੇ ਬੱਚੇ ਨੂੰ, ਸੂਝ ਬੂਝ ਬੱਚੇ ਨੂੰ ਸਮਝ ਹੈ ਨਹੀਂ ਕਿਸੇ ਨਾਲ, ਕੱਲ੍ਹ ਨੂੰ ਕਿਸੇ ਹੋਰ ਵੀ ਆਪਣੇ ਕਰੂਗਾ ਕੋਈ ਜੀ। ਇਹ ਤਾਂ ਚੱਲ ਨਹੀਂ ਚੱਲੇ ਤਾਂ ਜੇਲ੍ਹ 'ਚ ਪਾ ਦਿਓ, ਉੱਪਰ ਵੀ ਇਹ ਕਾਰਵਾਈ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ ਇਸ ਕੰਮ ਤੇ।
ਕਿੰਨੇ ਵਿਅਕਤੀ ਸੀ, ਇੱਕ ਵਿਅਕਤੀ ਕਿ ਦੋ ਸੀ?
ਇਹ ਜੀ ਸਿਰਫ ਤਾਂ ਇਸ਼ਾਰੇ ਨਾਲ ਤਾਂ ਦੋ ਕਹਿੰਦੀ ਹੈ, ਬਾਕੀ ਜਿਨ੍ਹਾਂ ਨੇ ਆਪਾਂ ਨੇ ਫੜਿਆ ਹੈਗਾ, ਉੱਥੇ ਇੱਕ ਹੀ ਸ਼ਬਦ ਦੱਸਦੇ ਆ, ਉਹ ਕਦੀ ਦੋ ਕਹੀ ਜਾਂਦੀ ਹੈਗੀ, ਕਦੀ ਸਾਨੂੰ ਇਸ਼ਾਰੇ ਨਾਲ ਤਾਂ ਕਹਿ ਦਿੰਦੀ ਹੈ। ਜਦੋਂ ਮੈਂ ਉਹਨੂੰ ਫੋਟੋ ਦਿਖਾਉਂਦਾ ਗਾ, ਉਹ ਕੁੜੀ ਰੋਂਦੀ ਹੈਗੀ, ਹਾਂ ਕਹਿੰਦੇ ਮੈਨੂੰ ਉਹਨੇ ਫੜਿਆ ਹੈਗਾ। ਤੇ ਬਾਕੀ ਬੈਲਟਾਂ ਬੁਲਟਾਂ ਨਾਲ ਬੰਨਿਆ ਹੋਇਆ ਸੀ ਹੱਥ ਉਹਦਾ, ਜਿਹੜੇ ਸੀਗੇ ਬਾਕੀ ਲੀੜੇ ਸੀਗੇ ਸਾਰੇ ਲਏ ਹੋਏ ਸੀਗੇ, ਪੈਂਟ ਪੁੰਟ ਉਹਦੀ ਲੈ ਆ ਬਸ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ, ਬਸ ਸਜ਼ਾ ਹੋਣੀ ਚਾਹੀਦੀ ਹੈ ਵੱਧ ਤੋਂ ਵੱਧ। ਉਹਨੂੰ ਮੈਂ ਤਾਂ ਕਹਿੰਦਾ ਗਾ ਜਾਂ ਤਾਂ ਜਨਤਾ ਦੇ ਹਵਾਲੇ ਕਰ ਦਿਓ ਜੀ, ਜਾਂ ਤਾਂ ਜਨਤਾ।
ਅੱਛਾ, ਤੁਸੀਂ ਹਸਪਤਾਲ ਇਕੱਠੇ ਹੋਏ ਹੋਗੇ, ਕੀ ਕਾਰਨ ਹੈ?
ਸਾਡੀ ਸਰ ਕੁੜੀ ਹੈ ਜੀ, ਬੇਨਤੀ ਕਰਦੇ ਹਾਂ, ਛੋਟੀ ਜਿਹੀ ਬਾਰਾਂ ਸਾਲ ਦੀ, ਜਿਹਦੇ ਨਾਲ ਬੜਾ ਧੱਕਾ ਹੋਇਆ ਸ਼ੇਰਪੁਰ ਤੋਂ, ਤੇ ਸਰ ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ ਹਾਲੇ ਤੱਕ, ਕੋਈ ਕਿਸੇ ਨੇ ਮਤਲਬ ਸੁਣਾਈ ਨਹੀਂ ਕੀਤੀ ਸਾਡੀ।
ਕੌਣ ਵਿਅਕਤੀ ਦੀ ਜਿਹਨੇ ਧੱਕਾ ਕੀਤਾ ਗਿਆ?
ਇਹ ਜੀ ਜੱਟ ਜ਼ਿਮੀਂਦਾਰੀ ਦੱਸਦੇ ਨੇ, ਨਾਮ ਤਾਂ ਪਤਾ ਨਹੀਂ, ਅਣਪਛਾਤੇ ਹੈ, ਦੋ ਬੰਦੇ ਦੱਸਦੇ ਆ ਗੁੱਡੀ।
ਕਿੱਥੇ ਦੇ ਰਹਿਣ ਵਾਲਾ ਵਾ?
ਸ਼ੇਰਪੁਰ ਜੀ।
ਸ਼ੇਰਪੁਰ। ਹੁਣ ਤੁਸੀਂ ਹਸਪਤਾਲ ਖੜੇ ਹੋਗੇ, ਤੁਹਾਡੇ ਕੋਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਉੱਥੇ?
ਕੋਈ ਕੋਈ ਨਹੀਂ ਆਇਆ ਜੀ।
ਅੱਛਾ, ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਇੱਥੇ ਮਦਦ ਚਾਹੀਏ ਸਰਕਾਰ ਦੀ, ਪਹੁੰਚਣਾ ਚਾਹੀਦਾ ਹੈ। ਇਹੋ ਜਿਹੇ ਜਲਾਦੀਆਂ ਨੂੰ, ਜਿਹੜੇ ਗੁੰਗੇ ਬਹਿਰਿਆਂ ਨਾਲ, ਹੈਂਡੀਕੈਪਟਾਂ ਨਾਲ ਇਹੋ ਜਿਹਾ ਧੱਕਾ ਕਰਦੇ ਨੇ, ਇਹਨਾਂ ਨੂੰ ਫਾਂਸੀ ਦਾ ਹੁਕਮ ਹੋਣਾ ਚਾਹੀਦਾ ਹੈ ਵੀ ਜਿਹੜਾ ਦੂਜਾ ਅਧਿਕਾਰੀ ਨਾ ਕਰ ਸਕੇ ਇਹੋ ਜਿਹਾ ਕੰਮ। ਬਸ ਇਹੀ ਮੰਗ ਹੈ ਜੀ।
ਮੈਂ ਕਹਿੰਦੀ ਆ ਬਸ ਮੇਰੀ ਗੁੱਡੀ ਬੜੀ ਹਾਲਤ ਕੀਤੀ ਮੇਰੀ ਪੜੋਸੀ ਨਾਲ, ਤੇ ਗੁੰਗੀ ਗਈ ਲਈ ਹੈ ਵਿਚਾਰੀ, ਕੰਨਾਂ ਤੋਂ ਵੀ ਬੋਲੀ ਹੈ, ਬੇਸੁਰੀ ਹੈ ਵਿਚਾਰੀ। ਲਾਲਚ ਦੇ ਮਗਰ ਉਹਨੂੰ ਫੜ ਕੇ ਸਕੂਟਰੀ ਤੇ ਕਿਤੇ ਲੈ ਗਏ। ਉੱਥੇ ਸੇ ਬੁੱਢੇ ਉਹਨਾਂ ਦਾ ਨੌਕਰ ਸੀ ਜਿਨ੍ਹਾਂ ਦੀ ਥਾਂ ਲੱਗਦੀ, ਉਹਨੇ ਫੋਨ ਮਾਰ ਕੇ ਬੁਲਾ ਲਾ ਜੱਟ ਜ਼ਿਮੀਂਦਾਰ, ਉਹ ਚੱਕ ਕੇ ਲਿਆਇਆ ਗੁੱਡੀ ਨੂੰ ਵੀ ਤੇ ਉਹ ਬੰਦੇ ਨੂੰ ਵੀ, ਥਾਣੇ 'ਚ ਫਸਾਤਾ ਆਪਣੇ ਸ਼ੇਰਪੁਰ। ਆਪਾਂ ਇਹੀ ਬੇਨਤੀ ਮੰਗਦੇ ਹਾਂ, ਆਪਾਂ ਨੂੰ ਕੋਈ ਚੀਜ਼ ਦਾ ਲਾਲਚ ਹੈ ਨਹੀਂਗਾ, ਉਹਨੂੰ ਬਸ ਫਾਂਸੀ ਪੜਾਵੋ ਜਾਂ ਉਮਰ ਕੈਦ ਕਰੋ।
ਤੁਹਾਨੂੰ ਪਤਾ ਨਹੀਂ ਲੱਗਿਆ ਹੈ ਵੀ ਗੁੱਡੀ ਤੁਹਾਡੇ ਨਾਲ
ਨਾ ਜੀ, ਮੈਨੂੰ ਕੋਈ ਪਤਾ ਨਹੀਂ ਲੱਗਿਆ। ਉਹ ਮੈਂ ਤਾਂ ਉੱਥੇ ਸ- ਸੌਦਾ ਲੈਣ ਲੱਗ ਗਈ, ਸਬਜ਼ੀ ਭਾਜੀ ਲੈਣ ਲੱਗ ਪਈ ਤੇ ਕਿਤੇ ਭੱਜ ਗਈ, ਮੈਂ ਘਰ ਨੂੰ ਭੱਜ ਗਈ, ਚੱਕੀ ਗਈ ਜੀ ਬਾਜ਼ਾਰ ਚੋਂ, ਸਾਰੇ ਬਾਜ਼ਾਰ ਨੂੰ ਪਤਾ।
ਕਿਹੜਾ ਬਾਜ਼ਾਰ ਸੀ? ਬਾਜ਼ਾਰ ਕਿਹੜਾ ਸੀ?
ਸ਼ੇਰਪੁਰ ਦਾ।
ਤੁਹਾਡੀ ਲੜਕੀ ਕੀ ਲੱਗਦੀ ਹੈ?
ਮੇਰੀ ਪੋਤੀ ਸਕੀ, ਮੇਰੇ ਵੱਡੇ ਮੁੰਡੇ ਦੀ ਗੁੱਡੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੀ ਅਸੀਂ ਮੈਂ ਉਹਨੂੰ ਬਸ ਕੀ ਕਰਾਉਣਾ ਚਾਹੁੰਦੀ, ਮੈਂ ਤੁਹਾਨੂੰ ਜਿਸ ਦੀ ਜੇਲ੍ਹ ਕਰਾਉਣਾ ਚਾਹੁੰਦੀ ਹਾਂ। ਮੈਂ ਮੈਂ ਘਰੇ ਸੀ, ਫਾਂਸੀ ਚ ਕਰਾਉਣਾ ਚਾਹੁੰਦੀ ਹਾਂ ਉਹਨੂੰ। ਮੈਂ ਘਰੇ ਸੀ, ਮੈਨੂੰ ਘਰੇ ਨੂੰ ਆ ਕੇ ਦੱਸਿਆ ਗੁੱਡੀ ਤੁਹਾਡੀ ਬਲਾਕਾਤ ਕਰਕੇ ਜੀ ਖੇਤਾਂ 'ਚ ਸਿੱਟੀ ਪਈ ਹੈ ਭਾਈ ਹਸਪਤਾਲ 'ਚ ਨੂੰ, ਕਹਿੰਦੇ ਦੇਖੋ ਜਾ ਕੇ। ਫਿਰ ਮੈਂ ਕੇ ਧੂਰੀ ਲੈ ਕੇ ਆਈ, ਬੁਰਾ ਬੁਰਾ ਹਾਲ ਕੀਤਾ ਪਿਆ, ਬੁਰੀ ਕੱਪੜੇ ਉਰੇ ਸਭ ਦਾ ਲਾਇਆ ਪਿਆ, ਬਰਬਾਦ ਨੂੰ ਕੀਤਾ ਪਿਆ।
ਕੱਪੜੇ ਵੀ ਲਾਹ ਪਾਏ।
ਮੈਂ ਕੱਲੀ ਰੋਂਦੀ ਪੜੀ ਫਿਰ ਇੱਥੇ ਲੈ ਕੇ ਆਈ।
ਕੀ ਪ੍ਰਸ਼ਾਸਨ ਅਧਿਕਾਰੀ ਜਾਂ ਪੁਲਿਸ ਅਧਿਕਾਰੀ ਤੁਹਾਡੇ ਕੋਲ ਅਹ, ਸੁਣਨ ਆਇਆ ਕੋਈ?
ਹਾਂ।
ਪੁਲਿਸ ਮ- ਅਧਿਕਾਰੀ ਆਇਆ ਕੋਈ ਤੁਹਾਡੇ ਕੋਲ?
ਹਾਂ, ਪੁਲਿਸਕਾਰੀ ਸਾਡੇ ਕੋਲ ਕੋਈ ਪੁਲਿਸਕਾਰੀ ਨਹੀਂ ਆਇਆ। ਪੁਲਿਸ ਵਾਲੇ ਸਾਨੂੰ ਪਿੰਡ ਵਾਲੇ ਪੰਚਾਇਤੀ ਸਾਰੇ ਬੰਦੇ ਕਹਾ ਅਸੀਂ ਪੁਲਿਸ 'ਚ ਬੰਦਾ ਫਸਾਇਆ, ਪੁਲਿਸ 'ਚ ਬੰਦਾ ਸੀ ਕਰਿਆ, ਇਹਨੂੰ ਬਾਹਰਾ ਮਾਰਿਆ, ਕੁੱਟਿਆ ਕੁਟਾਇਆ ਭਾਈ ਜੀ। ਕਹਿੰਦੇ ਗੁੱਡੀ ਤੂੰ ਚੱਕ ਕੇ ਹਸਪਤਾਲ ਚਲਾ ਜਾ। ਕਹਿੰਦੇ ਮੈਂ ਇੱਥੇ ਧੂਰੀ ਲੈ ਕੇ ਆਈ ਸੀ ਦਾਖਲ ਕਰਾਉਣ।
ਨਾਮ ਕੀ ਨਾਮ ਹੈ ਜੀ?
ਮੇਰਾ ਜੀ ਵਿੱਕੀ ਜੀ।
ਅੱਛਾ, ਕੀ ਮਸਲਾ ਹੋਇਆ ਜੋ ਤੁਸੀਂ ਅੱਜ ਹਸਪਤਾਲ 'ਚ ਦਾਖਲ ਹੋਏ?
ਜੀ, ਛੋਟੀ ਜਿਹੀ ਕੁੜੀ ਹੈ, ਬਾਜ਼ਾਰ 'ਚ ਗਈ ਸੀ ਆਪਣੀ ਦਾਦੀ ਨਾਲ। ਬੇਬੇ ਨੇ ਵੇਖਿਆ, ਕਹਿੰਦੇ ਹੈਗੀ ਨਹੀਂ ਕੁੜੀ ਘਰੇ। ਉੱਥੇ ਬੰਦੇ ਆਏ ਸੀ ਨਾ ਸਾਡੇ ਘਰੇ, ਕਹਿੰਦੇ ਕੁੜੀ ਆਪਣੀ ਹੈਗੀ ਨਹੀਂ ਘਰੇ। ਭਾਈ ਜੀ ਉੱਥੋਂ ਜ਼ਿਮੀਂਦਾਰ ਸੀ ਜਿਹੜੇ ਸਾਨੂੰ ਜਾਣਦੇ ਸੀ, ਉਹ ਲੈ ਕੇ ਆਏ ਸੀ। ਕਹਿੰਦੇ ਜੀ ਤੁਹਾਡੀ ਕੁੜੀ ਨਾਲ ਏਦਾਂ ਏਦਾਂ ਬਲਾਤਕਾਰ ਹੋ ਗਿਆ।
ਤੇ ਅਸੀਂ ਉੱਥੇ ਉੱਥੇ ਵੀ ਗਏ, ਉਹ ਬੰਦਾ ਫੜ ਲਿੱਤਾ ਸੀ। ਦੋ ਬੰਦੇ ਦੱਸਦੀ ਹੈ ਵਿਚਾਰੀ, ਨਾ ਬੋਲਦੀ ਹੈ ਨਾ ਸੁਣਦਾ ਇਹਨੂੰ ਵਿਚਾਰੀ ਨੂੰ, ਰਾਤ ਨੂੰ ਦਿਸਦਾ ਵੀ ਨਹੀਂ ਹੈਗਾ ਜੀ। ਇਹਦੇ ਨਾਲ ਵਿਚਾਰੀ ਨਾਲ ਹੱਥ ਬੰਨ੍ਹ ਦਿੱਤੇ ਤੇ ਜਾ ਕੇ ਬਾਹਰ ਇਹ ਬਾਹਰ ਦੀ ਜਦੋਂ ਚੀਕਾਂ ਮਾਰਦੀ, ਉਦੋਂ ਬੱਕਰੀਆਂ ਵਾਲੇ ਸੀ ਭਾਈ, ਉਹਨਾਂ ਨੇ ਵਿਚਾਰਿਆਂ ਨੇ ਦੱਸਿਆ ਸੀ ਵੀ ਕਦੇ ਇਹ ਗੱਲ ਹੋ ਗਈ। ਸਾਡੇ ਸਰਪੰਚ ਤੇ ਮੈਂਬਰਾਂ ਨੂੰ ਕਰਤਾ, ਨਾਲ ਨਾਲ ਉਹਨਾਂ ਨੂੰ ਥਾਣੇ 'ਚ ਫੜਾ ਦਿੱਤਾ। ਜਦੋਂ ਥਾਣੇ 'ਚ ਫੜਾਤਾ ਜੀ, ਫਿਰ ਅਸੀਂ ਇਹਨੂੰ ਉੱਥੇ ਧੂਰੀ ਲਿਆ ਕੇ ਦਾਖਲ ਕਰਤਾ।
ਕੌਣ ਲੈ ਕੇ ਆਇਆ ਸੀ ਇਹਨੂੰ?
ਉੱਥੋਂ ਇਹਦੀ ਦਾਦੀ ਸੀ,
ਹਸਪਤਾਲ।
ਅੱਛਾ।
ਭਾਈ ਸੀ ਨਾਲ, ਉਹ ਛੱਡ ਕੇ ਗਿਆ ਸੀ।
ਅੱਛਾ, ਕਿੰਨੇ ਵਿਅਕਤੀ ਦੱਸੇ ਜਾਂਦੇ ਜਿਨ੍ਹਾਂ ਨੇ ਜ਼ਬਰ ਜਨਾਹ?
ਦੋ ਦੱਸਦੇ।
ਅੱਛਾ, ਪੁਲਿਸ ਨੇ ਕਿੰਨੇ ਵਿਅਕਤੀ ਨੂੰ ਫੜ ਲਿਆ?
ਇੱਕ ਬੰਦੇ ਨੂੰ ਫੜ ਲਿਆ।
ਠੀਕ, ਹੁਣ ਤੁਸੀਂ ਕੀ ਚਾਹੁੰਦੇ ਹੋਗੇ?
ਅਸੀਂ ਆਪਣਾ ਇਨਸਾਫ ਚਾਹੀਦਾ ਜੀ, ਸਾਨੂੰ ਤਾਂ ਇਨਸਾਫ ਚਾਹੀਦਾ ਜੀ, ਤਾਂ ਹੋਰ ਕੁਛ ਨਹੀਂ, ਭਾਵੇਂ ਫਾਂਸੀ ਹੋ ਜਾਵੇ ਮੇਰੇ ਬੰਦੇ ਜਿਹੜਾ ਅੱਗੇ ਪਿੱਛੇ ਤੇ ਇਹਦੀ ਧੀ ਭੈਣ ਨਾਲ ਕਰੇ। ਅੱਗੇ ਉਹਦੇ ਵੀ ਧੀਆਂ ਸੀ, ਭਲਾ ਆਪਣੀਆਂ ਧੀਆਂ ਨੂੰ ਤੱਕ ਲੈਂਦਾ, ਉਹਨੂੰ ਏਦਾਂ ਪਾਪ ਨਹੀਂ ਮਿਲਿਆ ਹੈਗਾ। ਮੈਂ ਤਾਂ ਕੱਲ ਮੈਨੂੰ ਮਿਲਿਆ ਨਹੀਂ, ਨਹੀਂ ਤਾਂ ਮੈਂ ਤਾਂ ਆਪ ਉਹਦੇ ਫਾਂਸੀ ਦੇ ਕੇ ਗਾਟੇ ਘੋਟੇ ਕੇ ਮਾਰਦੇ। ਅੱਗੇ ਪੁਲਿਸ ਵਾਲੇ ਹੱਥ ਵੀ ਨਹੀਂ ਲਾਉਣ ਦਿੱਤਾ। ਪੁਲਿਸ ਵਾਲੇ ਕਹਿੰਦੇ ਨਾ ਭਾਈ ਮਾਰੋ ਨਾ, ਪਰ ਸਾਡੇ ਗੁੱਡੀਆਂ ਨੇ ਕਹਿੰਦਾ ਕਦੇ ਤੁਹਾਡੇ ਗੁੱਡੀ ਨਾਲ ਬਣੇ ਤੁਹਾਨੂੰ ਦੁੱਖ ਨਾ ਹੋਵੇਗਾ। ਉਹ ਲੈ ਕੇ ਨਾ ਕੱਲ ਭੱਜ ਗਿਆ, ਗੱਡੀ ਲੈ ਕੇ ਭੱਜ ਗਿਆ, ਖੜੇ ਹੀ ਨਹੀਂ ਉੱਥੇ। ਸਾਡੀ ਗੁੱਡੀ ਉੱਪਰ ਉਹਨਾਂ ਨੇ ਕੱਲ ਗੱਡੀ ਚੜਾ ਦੇਣੀ ਸੀ, ਬਾਹਲਾ ਉਹਨਾਂ ਨੇ ਉਹ ਕੀਤਾ ਸਾਨੂੰ। ਤੁਸੀਂ ਸਭ ਦਾ ਇਨਸਾਫ ਮਿਲਣੇ ਚਾਹੀਦਾ ਵੀ ਤੇ ਬੰਦੇ ਨੂੰ ਜਾਂ ਫਾਂਸੀ ਕਰੋ ਜਾਂ ਮੱਥੇ ਹੀ ਗੋਲੀ ਮੈਂ ਮਾਰਾਂਗੀ। ਇੱਕ ਵਾਰੀ ਮੇਰੇ ਕੰਨੀ ਕਰ ਦਿਓ ਬਸ। ਪੁਲਿਸ ਵਾਲੇ ਨੇ ਵਿੱਚ, ਪੁਲਿਸ ਵਾਲੇ ਵੀ ਉਹ ਹੋਣਗੇ ਸਾਡੇ।
ਤੁਸੀਂ ਰਹਿੰਦੇ ਕਿੱਥੇ ਹੋ?
ਤਾਂ ਤਾਂ ਇਨਸਾਫ ਮਿਲਣੇ ਚਾਹੀਦਾ ਜੀ, ਇਨਸਾਫ ਸਾਨੂੰ।
ਤੁਸੀਂ ਕਿੱਥੇ ਰਹਿੰਦੇ ਹੋ?
ਮੇਰੇ ਅੱਗੇ ਦੇ ਧੀਆਂ ਭੈਣਾਂ ਨਾਲ ਬਣੇ ਨਾ ਕਰੇ ਨਾ।
ਤੁਸੀਂ ਕਿੱਥੇ ਰਹਿੰਦੇ ਹੋ?
ਸ਼ੇਰਪੁਰ ਜੀ, ਸ਼ੇਰਪੁਰ ਦੇ ਰਹਿ।
ਸ਼ੇਰਪੁਰ ਰਹਿੰਦੇ। ਉਹ ਬੰਦੇ ਵੀ ਕਿੱਥੇ ਦੇ ਰਹਿਣ ਵਾਲੇ ਨੇ?
ਉਹ ਸ਼ੇਰਪੁਰ ਦੇ ਨੇ।
ਸ਼ੇਰਪੁਰ ਦੇ ਰਹਿਣ ਵਾਲੇ ਨੇ।
ਹਾਂਜੀ, ਸਾਡਾ ਤਾਂ ਬਸ ਜੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੀ ਧੀ ਨਾਲ ਬਣ ਗਿਆ, ਕਿਸੇ ਦੀ ਧੀ ਨਾਲ ਨਾ ਬਣੇ ਬਸ। ਇੱਕ ਤਾਂ ਬਸ ਇਹੀ ਕਹਿੰਦੇ ਆ, ਸਾਨੂੰ ਕੁਛ ਨਹੀਂ ਚਾਹੀਦਾ, ਬਸ ਇੱਕ ਉਹਦੇ ਬਸ ਗਲ ਨੂੰ ਫਾਂਸੀ ਲਾ ਕੇ ਉਹਨੂੰ ਮਾਰ ਦਿੰਦੇ ਜਾਂ ਸਾਨੂੰ ਦੇ ਦਿਓ, ਅਸੀਂ ਆਪੇ ਸਾਡਾ ਜਾਂ ਅਸੀਂ ਜਾਣੇ ਜਾਂ ਸਾਡਾ ਕੰਮ ਜਾਣੇ।
ਠੀਕ।
ਹਾਂ, ਬਸ ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ।
ਕੀ ਉਮਰ ਹੈ, ਕੀ ਮਾਮਲਾ ਕੀ ਹੈ?
ਹਾਂਜੀ, ਕੱਲ ਇੱਕ ਸ਼ੇਰਪੁਰ ਤੋਂ ਲੜਕੀ, ਬਾਰਾਂ ਸਾਲ ਦੀ ਤਕਰੀਬਨ ਉਮਰ ਹੈ ਉਹਦੀ, ਉਹਦੇ ਨਾਲ ਕੁਝ ਮਿਸਹੈਪਨਿੰਗ ਹੋਈ ਹੈ ਸ਼ੇਰਪੁਰ ਦੇ ਵਿੱਚ ਤੇ ਉਹ ਅੰਡਰ ਟਰੀਟਮੈਂਟ ਸਰਕਾਰੀ ਹਸਪੀਟਲ ਧੂਰੀ ਦੇ ਵਿੱਚ ਸਾਡੇ ਕੋਲ ਚੱਲ ਰਿਹਾ ਹੈ।